ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Aawaz punjab di news channel ਤੇ ਮੈਂ ਤੁਹਾਡਾ ਆਪਣਾ ਨਰਿੰਦਰ ਸ਼ਰਮਾ। ਅੱਜ ਮਿਤੀ ਪੰਜ ਸਤੰਬਰ ਦੋ ਹਜ਼ਾਰ ਚੌਵੀ ਮਹਾਰਾਜਾ ਸਰਦਾਰ ਜੱਸਾ ਸਿੰਘ ਰਾਮਗੜੀਆ ਫੈਡਰੇਸ਼ਨ ਰਜਿਸਟਰਡ ਮੋਰਿੰਡਾ ਵੱਲੋਂ ਮੋਰਿੰਡਾ ਕੁਰਾਲੀ ਵੇਰਕਾ ਚੌਂਕ ਦਾ ਨਾਂ ਮਹਾਰਾਜਾ ਸਰਦਾਰ ਜੱਸਾ ਸਿੰਘ ਰਾਮਗੜੀਆ, ਜਿਨ੍ਹਾਂ ਨੇ ਸਤਾਰਾਂ ਸੌ ਤਿਰਾਸੀ ਈਸਵੀ ਦੇ ਵਿੱਚ ਦਿੱਲੀ ਤੇ ਹਮਲਾ ਕਰਕੇ ਲਾਲ ਕਿਲੇ ਤੇ ਖਾਲਸਾ ਪੰਥ ਦਾ ਨਿਸ਼ਾਨ ਸਾਹਿਬ ਚੜਾ ਕੇ ਜਿੱਤ ਪ੍ਰਾਪਤ ਕੀਤੀ ਸੀ, ਜਿਸ ਸਿਲ ਤੇ ਮੁਗਲ ਬਾਦਸ਼ਾਹ ਬੈਠ ਕੇ ਬਾਦਸ਼ਾਹ ਬਣਨ ਦਾ ਐਲਾਨ ਕਰਦੇ ਹੁੰਦੇ ਸਨ, ਉਸ ਸਿਲ ਨੂੰ ਪੁੱਟ ਕੇ ਰਾਮਗੜੀਆ ਬੁੰਗੇ ਦੇ ਵਿੱਚ ਲਿਆ ਕੇ ਰੱਖ ਦਿੱਤਾ, ਜਿਹੜਾ ਅੱਜ ਵੀ ਮੌਜੂਦ ਹੈ। ਇਸ ਮੌਕੇ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਆਪਣੀ ਸਮੁੱਚੀ ਟੀਮ ਦੇ ਨਾਲ ਪਹੁੰਚੇ, ਜਿਨ੍ਹਾਂ ਨੇ ਮਹਾਰਾਜਾ ਸਰਦਾਰ ਜੱਸਾ ਸਿੰਘ ਰਾਮਗੜੀਆ ਚੌਂਕ ਦਾ ਨਾਂ ਨੀਂਹ ਪੱਥਰ ਦਾ ਉਦਘਾਟਨ ਕੀਤਾ ਅਤੇ ਉਹਨਾਂ ਨੂੰ ਯਾਦ ਕੀਤਾ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਜਗਦੇਵ ਸਿੰਘ ਭਟੋਆ, ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਪਰਵਿੰਦਰ ਸਿੰਘ ਭੱਟੀ ਅਤੇ ਕੌਂਸਲਰ ਸਾਹਿਬਾਨ ਹਾਜ਼ਰ ਸਨ, ਜਿਨ੍ਹਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਵੇਖਦੇ ਰਹੋ Aawaz punjab di news channel.
ਆਮ ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ।
ਕਿ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਕੌਮ ਦੇ ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਜੀ ਰਾਮਗੜੀਆ, ਜਿਨ੍ਹਾਂ ਦਾ ਕਿ ਤਿੰਨ ਸੌ ਸਾਲਾ ਪਿਛਲੀ ਸਾਲ ਮਨਾਇਆ ਗਿਆ,
ਇੱਕ ਮਿੰਟ ਨੀਚੇ ਆ ਜਾਓ, ਤੁਸੀਂ ਨੀਚੇ ਆ ਜਾਓ।
ਤੇ ਅੱਜ ਤਿੰਨ ਸੌ ਸਾਲ ਇੱਕ ਇੱਕ ਸਾਲ ਦਾ ਜਿਹੜਾ ਉਹਨਾਂ ਦਾ ਜਨਮ ਸ਼ਤਾਬਦੀ ਹੈ, ਉਹ ਉਸ ਮੌਕੇ ਤੇ ਅੱਜ ਜਿਹੜਾ ਸਾਡਾ ਇਹ ਚੌਂਕ ਹੈਗਾ, ਇਸ ਦਾ ਨਾਂ ਜਿਹੜਾ ਹੈਗਾ ਉਹ ਸਰਦਾਰ ਜੱਸਾ ਸਿੰਘ ਰਾਮਗੜੀਆ ਚੌਂਕ ਜਿਹੜਾ ਰੱਖਿਆ ਗਿਆ। ਤੇ ਮੈਂ ਸਮਝਦਾ ਕਿ ਐਸੇ ਜਰਨੈਲ ਜਿਨ੍ਹਾਂ ਨੇ ਕਿ ਪੰਜਾਬ ਨੂੰ, ਸਿੱਖ ਕੌਮ ਨੂੰ ਜਿੰਦਾ ਰੱਖਿਆ, ਉਹਨਾਂ ਦਾ ਨਾਂ ਜਿਹੜਾ ਹੈਗਾ ਜਗ੍ਹਾ ਜਗ੍ਹਾ ਜਿਹੜਾ ਹੈਗਾ ਲਿਖਿਆ ਜਾਣਾ ਚਾਹੀਦਾ। ਤੇ ਅੱਜ ਮੋਰਿੰਡੇ ਲਈ ਔਰ ਸਾਡੇ ਸਾਰੇ ਰਾਮਗੜੀਆ ਬਰਾਦਰੀ ਲਈ ਇੱਕ ਬਹੁਤ ਹੀ ਮਾਣ ਦੀ ਗੱਲ ਹੈ ਕਿ ਅੱਜ ਇਸ ਚੌਂਕ ਦਾ ਜਿਹੜਾ ਇਹ ਨਾਂ ਰੱਖਿਆ। ਅਸੀਂ ਉਹਨਾਂ ਦੀ ਦੇਣ ਤਾਂ ਨਹੀਂ ਦੇ ਸਕਦੇ, ਜੋ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਜੋ ਉਹਨਾਂ ਨੇ ਕੌਮ ਨੂੰ ਸੇਧ ਦਿੱਤੀ, ਉਹਦਾ ਉਹਦੀ ਦੇਣ ਨਹੀਂ ਦਿੱਤੀ ਜਾ ਸਕਦੀ। ਲੇਕਿਨ ਅੱਜ ਇਸ ਚੌਂਕ ਦਾ ਨਾਂ ਰੱਖਣ ਨਾਲ ਜੋ ਵੀ ਇੱਥੇ ਆਏਗਾ, ਪੜ੍ਹੇਗਾ, ਤਾਂ ਉਹਨਾਂ ਨੂੰ ਯਾਦ ਕਰੇਗਾ ਤੇ ਇਹ ਉਹਨਾਂ ਲਈ ਸਾਡੇ ਵੱਲੋਂ, ਸਾਡੇ ਸ਼ਹਿਰ ਵਾਸੀਆਂ ਵੱਲੋਂ ਇੱਕ ਬਹੁਤ ਵੱਡੀ ਸ਼ਰਧਾਂਜਲੀ ਹੈ। ਤੇ ਮੈਂ ਸਮਝਦਾ ਕਿ ਅਸੀਂ ਆਪਣੀ ਜਿਹੜੀ ਵਿਰਾਸਤ ਨੂੰ ਭੁੱਲਦੇ ਜਾ ਰਹੇ ਹਾਂ। ਅਸੀਂ ਆਪਣੇ ਜਿਹੜੇ ਬਜ਼ੁਰਗ ਸਾਡੇ, ਜਿਨ੍ਹਾਂ ਨੇ ਸਾਨੂੰ ਇਹ ਪਗੜੀਆਂ ਅੱਜ ਸਜਾਈਆਂ ਸੀ ਆਪਣੇ ਸਿਰਾਂ ਤੇ, ਇਹ ਮਾਣ ਸਾਨੂੰ ਉਹਨਾਂ ਨੇ ਦਿੱਤਾ। ਤੇ ਆਪਣੀ ਸਾਰੀ ਕੌਮ ਨੂੰ, ਸਾਰੇ ਪੰਜਾਬੀਆਂ ਨੂੰ ਮੈਂ ਇਹੀ ਅੱਜ ਦੇ ਦਿਨ ਬੇਨਤੀ ਕਰਦਾ ਕਿ ਐਸੇ ਜਿਹੜੇ ਸਾਡੇ ਯੋਧੇ ਹੋਏ ਆ, ਉਹਨਾਂ ਨੂੰ ਅਸੀਂ ਸਦਾ ਯਾਦ ਰੱਖੀਏ ਔਰ ਆਪਣੇ ਬੱਚਿਆਂ ਨੂੰ ਵੀ ਉਹਨਾਂ ਬਾਰੇ ਕਹਾਣੀਆਂ। ਪਹਿਲਾਂ ਹੁੰਦਾ ਸੀ ਕਿ ਨਾਨੀਆਂ ਆਪਣੀਆਂ ਕਹਾਣੀਆਂ ਸੁਣਾਉਂਦੀਆਂ ਹੁੰਦੀਆਂ ਸੀ ਯੋਧਿਆਂ ਦੀ, ਲੇਕਿਨ ਅੱਜ ਕਿਸੇ ਕੋਲ ਸਮਾਂ ਨਹੀਂ ਹੈ। ਸੋ ਸਾਨੂੰ ਸਮਾਂ ਕੱਢਣਾ ਪੈਣਾ, ਨਹੀਂ ਤਾਂ ਜਿਹੜੀ ਕੌਮ ਆਪਣੇ ਪਿਛੋਕੜ ਨੂੰ ਭੁੱਲ ਜਾਂਦੀ ਹੈ, ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੀ ਹੈ, ਉਹ ਕੌਮ ਹੌਲੀ ਹੌਲੀ ਮਰ ਜਾਂਦੀ ਹੈ। ਸੋ ਅਗਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਸਾਡੀ ਕੌਮ ਇੱਦਾਂ ਹੀ, ਸਾਡੀ ਪੰਜਾਬੀਅਤ, ਸਾਡੀ ਪੰਜਾਬੀ, ਸਾਡਾ ਵਿਰਸਾ ਜੀਂਦਾ ਰਹੇ, ਤਾਂ ਐਸੇ ਜਿਹੜੇ ਸਾਡੇ ਮਹਾਨ ਸ਼ਹੀਦ ਨੇ, ਮਹਾਨ ਦੇਣਦਾਰ, ਅਸੀਂ ਉਹਨਾਂ ਨੂੰ ਯਾਦ ਕਰੀਏ ਤੇ ਆਪਣੇ ਬੱਚਿਆਂ ਨੂੰ, ਆਉਣ ਵਾਲੀਆਂ ਕੌਮਾਂ ਨੂੰ ਵੀ ਉਹਨਾਂ ਬਾਰੇ ਦੱਸੀਏ। ਮੈਂ ਬਹੁਤ ਬਹੁਤ ਸਾਰੇ ਰਾਮਗੜੀਆ ਬਰਾਦਰੀ ਸਾਡੇ ਵੀਰ ਆਏ ਨੇ, ਉਹਨਾਂ ਦੇ ਪ੍ਰਧਾਨ ਸਾਹਿਬ ਸਾਰੇ, ਹੋਰ ਉਹਨਾਂ ਦੇ ਮੈਂਬਰ ਸਾਹਿਬਾਨ, ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਇਹੀ ਨਹੀਂ, ਸਾਰੇ ਮੈਂ ਆਪਣੇ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਆਪਾਂ ਇੱਦਾਂ ਹੀ ਆਪਣਾ ਭਾਈਚਾਰਾ ਆਪਾਂ ਬਣਾ ਕੇ ਰੱਖਣਾ। ਉਸ ਰੰਗਲੇ ਪੰਜਾਬ ਦੀ ਜਿਹਦੀ ਕਾਮਨਾ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਕੀਤੀ ਹੈ, ਉਹ ਐਸੇ ਐਸੇ ਜਿਹੜੇ ਪ੍ਰੋਗਰਾਮ ਕਰਨ ਨਾਲ ਉਹ ਹੋਰ ਜਿਹੜਾ ਹੈਗਾ ਸਾਡਾ ਜਲਦ ਜਿਹੜਾ ਸਾਡਾ ਪੰਜਾਬ ਰੰਗਲਾ ਪੰਜਾਬ ਬਣੇਗਾ। ਸੋ ਮੈਂ ਸਾਰਿਆਂ ਨੂੰ ਇੱਕ ਵਾਰ ਫੇਰ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।